ਧੰਨਵਾਦ ਸਭੀ ਪ੍ਰੈਸ ਵਾਲੇ ਸਾਥੀਆਂ ਦਾ। ਆਪਾਂ ਨੇ ਤਕਰੀਬਨ ਪ੍ਰੋਗਰਾਮ ਲੀਡਰ ਸਾਹਿਬਾਨਾਂ ਨੇ ਦੱਸ ਹੀ ਦਿੱਤੇ ਨੇ। ਮੈਂ ਕਹਿਣਾ ਚਾਹਾਂਗਾ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ, ਇੱਕ ਤਾਂ ਜਿਹੜਾ ਤਸ਼ੱਦਦ ਪਿਛਲੇ ਲੰਬੇ ਸਮੇਂ ਤੋਂ ਹਰਿਆਣਾ ਸਰਕਾਰ ਕਰ ਰਹੀ ਹੈ, ਉਸ ਨੂੰ ਠੱਲ੍ਹ ਪਾਉਣ ਵਾਸਤੇ ਜਿੱਥੇ ਲੋਕਾਂ ਨੇ ਪਿੱਛੇ ਸਰਕਾਰ ਨੂੰ ਹਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ, ਉਹ ਵੀ ਸੱਟ ਮਾਰੀ ਹੈ, ਲੇਕਿਨ ਸਰਕਾਰ ਨੇ ਹੋਰ ਆਪਣਾ ਉਤੋਂ ਸਬਕ ਲੈਣ ਦੀ ਜਗ੍ਹਾ ਹੋਰ ਤਸ਼ੱਦਦ ਕਰਨਾ ਸ਼ੁਰੂ ਕਰਤਾ। ਜਿੱਥੇ ਐਨ ਐਸ ਏ ਜਿਹੇ ਜਿਹੇ ਕੇਸ ਕੇਸ ਇਹਨਾਂ ਨੇ ਬਣਾਏ ਸਾਡੇ ਉੱਤੇ, ਤੇ ਹੁਣ ਨਵਦੀਪ ਤੇ ਇਹਨਾਂ ਨੇ ਜਿਹੜਾ ਤਸ਼ੱਦਦ ਵੀ ਕੀਤਾ ਸੀ, ਹੋਰ ਉਹਨਾਂ ਦੇ ਸੋਲਾਂ ਮੁਕੱਦਮੇ ਉਹ ਵੀ ਪੇਸ਼ ਕਰਤੇ ਜਿਹੜੇ ਪਿਛਲੇ ਅੰਦੋਲਨ ਦੇ ਵਿੱਚ ਸਰਕਾਰ ਨੇ ਰੱਦ ਕਰੇ ਹੋਏ ਨੇ ਸਮਝੌਤੇ ਦੇ ਤਹਿਤ ਪਿਛਲੇ ਅੰਦੋਲਨ ਦੇ ਮੁਤਾਬਕ। ਹੁਣ ਅਸੀਂ ਸਰਕਾਰ ਦੇ ਉੱਤੇ ਜਿਹੜਾ ਅੰਬਾਲੇ ਦਾ ਪ੍ਰਸ਼ਾਸਨ ਆ ਧੱਕੇਸ਼ਾਹੀ ਕਰ ਰਿਹਾ ਹੈ, ਉਹ ਕਿਸਾਨਾਂ ਨਾਲ ਜ਼ਬਰ ਕਰ ਰਿਹਾ ਹੈ, ਉਸ ਨੂੰ ਰੋਕਣ ਵਾਸਤੇ ਔਰ ਸਰਕਾਰ ਨੂੰ ਕਹਿਣ ਵਾਸਤੇ ਵੀ ਜਿੰਨੀ ਗ੍ਰਿਫਤਾਰੀਆਂ ਕਰਨੀਆਂ ਹੋਰ ਕਰ ਲੈਣ, ਸਤਾਰਾਂ ਜੁਲਾਈ ਨੂੰ ਇੱਕ ਵੱਡਾ ਪ੍ਰੋਗਰਾਮ ਅੰਬਾਲੇ ਦੇ ਵਿੱਚ ਕਰਨਾ ਆ। ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਸਤਾਰਾਂ ਤਰੀਕ ਨੂੰ ਅੰਬਾਲੇ ਵੱਧ ਚੜ੍ਹ ਕੇ ਪਹੁੰਚੋ ਤੇ ਆਪਣੇ ਹੱਕਾਂ ਵਾਸਤੇ ਜਿਹੜੇ ਨੌਜਵਾਨ ਬੱਚਿਆਂ ਦੇ ਮੁਕੱਦਮੇ ਝੂਠੇ ਦਰਜ ਕਰਕੇ ਇਸ ਅੰਦੋਲਨ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਵਿੱਚ ਸਰਕਾਰ ਨੂੰ ਠੱਲ੍ਹ ਪਾਣੀ ਆ। ਤੇ ਦੂਜਾ ਜਿਹੜਾ ਐਮਐਸਪੀ ਵਾਲਾ ਮਸਲਾ ਆ, ਅੱਜ ਬੜੇ ਪੇਪਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰਾਤ ਦਾ ਮੀਡੀਆ ਦੇ ਉੱਤੇ ਸਰਕਾਰ ਆਪਣੀ ਪਿੱਠ ਥੱਪ ਥਪਾ ਰਹੀ ਹੈ ਤੇ ਵੱਡਾ ਇੱਕ ਉਹਦਾ ਲਾਭ ਲੈਣ ਵਾਸਤੇ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਇਹ ਐਮਐਸਪੀ ਜਿੱਦਣ ਅਨਾਉਂਸ ਕਰਦੇ ਨੇ, ਹਿੰਦੁਸਤਾਨ ਦੇ ਸਾਰੇ ਅਖਬਾਰਾਂ ਦੇ ਫਰੰਟ ਪੇਜ ਤੇ ਖਬਰਾਂ ਆਉਂਦੀਆਂ ਨੇ ਤੇ ਦੂਜੇ ਲੋਕ ਵਰਗਾਂ ਦੇ ਸੋਚਦੇ ਨੇ ਵੀ ਕਿਸਾਨਾਂ ਨੂੰ ਬਹੁਤ ਕੁਝ ਦੇਤਾ, ਲੇਕਿਨ ਐਮਐਸਪੀ ਲੰਬੇ ਸਮੇਂ ਤੋਂ ਕੋਈ ਸਰਕਾਰ ਹੈ ਉਹ ਅਨਾਉਂਸ ਕਰਦੀ ਹੈ, ਲੇਕਿਨ ਖਰੀਦ ਕਿਸੇ ਫਸਲ ਦੀ ਨਹੀਂ ਕਰਦੀ। ਝੋਨੇ ਦੀ ਤੇ ਗੇਹੂੰ ਦੀ ਹੀ ਖਰੀਦ ਹੈ, ਬਾਕੀ ਫਸਲਾਂ ਦੀ ਇੱਕ ਪਰਸੈਂਟ, ਦੋ ਪਰਸੈਂਟ, ਚਾਰ ਪਰਸੈਂਟ ਤੱਕ ਖਰੀਦ ਹੈ, ਲੇਕਿਨ ਮੋਸਟਲੀ ਨੱਬੇ ਪਚਾਨਵੇਂ ਪਰਸੈਂਟ ਦੇਸ਼ ਦੇ ਹਿੱਸੇ ਦੇ ਵਿੱਚ ਕੋਈ ਸਰਕਾਰ ਦੇ ਪਾਸ ਇਹੋ ਜਿਹਾ ਢਾਂਚਾ ਵੀ ਨਹੀਂ ਵੀ ਜੋ ਕਹਿ ਕੇ ਖਰੀਦ ਵੀ ਸਕੇ। ਸਾਡੀ ਲੜਾਈ ਇਹੀ ਹੈ ਵੀ ਜਿਹੜੀ ਸਰਕਾਰ ਨੇ ਅੱਜ ਐਮਐਸਪੀ ਅਨਾਉਂਸ ਕੀਤੀ ਹੈ, ਉਹਨੂੰ ਖਰੀਦਣ ਵਾਸਤੇ ਤੁਸੀਂ ਕੀ ਪ੍ਰਬੰਧ ਕਰਿਆ, ਕਿੱਥੇ ਲੈ ਕੇ ਜਾਈਏ? ਜਿਹੜੀ ਸਾਡੀ ਫਸਲ ਅੱਜ ਮੱਕੀ ਦੀ ਤਿਆਰ ਹੈ, ਅੱਜ ਮੂੰਗੀ ਦੀ ਫਸਲ ਤਿਆਰ ਹੈ, ਅੱਜ ਜਿਹੜੀਆਂ ਹੋਰ ਫਸਲਾਂ ਤਿਆਰ ਨੇ, ਕਿੱਥੇ ਲੈ ਕੇ ਆਈਏ, ਕਿਹੜੇ ਸਰਕਾਰ ਦੇ ਕੋਲ ਜਾਈਏ? ਉਹ ਸਾਨੂੰ ਸਰਕਾਰ ਉਸ ਖਬਰ ਦੇ ਨਾਲ ਥੱਲੇ ਵੀ ਦੱਸੇ ਵੀ ਭਾਈ ਅੰਬਾਲੇ ਵਾਲੇ ਇੱਥੇ ਲੈ ਕੇ ਆਣ ਮੱਕੀ ਦੀ ਫਸਲ ਨੂੰ, ਪਟਿਆਲੇ ਵਾਲੇ ਇੱਥੇ ਲੈ ਕੇ ਆਣ ਸਰ੍ਹੋਂ ਦੀ ਫਸਲ ਨੂੰ। ਕੋਈ ਪ੍ਰਾਵਧਾਨ ਨਹੀਂ ਹੈਗਾ, ਸਿਰਫ ਇੱਕ ਵਾਹੋ ਵਾਹਾਈ ਖੱਟਣ ਵਾਲੀ ਗੱਲ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਐਮਐਸਪੀ ਗਰੰਟੀ, ਖਰੀਦ ਗਰੰਟੀ ਦਾ ਕਾਨੂੰਨ ਬਣਾਇਆ ਜਾਏ। ਸੋ ਇੰਨੀ ਕੁ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ।